Punjab ਦੇ ਵਿੱਚ ਕਾਨੂੰਨ ਵਿਵਸਥਾ ਬਦ ਤੋਂ ਬਦਤਰ ਹੋਈ ਹੈ। tarntaran ਦੇ ਵਿੱਚ ਡੇਅਰੀ ਤੇ ਚਲਾਈਆਂ ਗਈਆਂ ਨੇ ਅੰਨ੍ਹੇਵਾਹ ਗੋਲੀਆਂ। ਸੋ ਬਾਈਕ ਸਵਾਰ ਤਿੰਨ ਲੋਕਾਂ ਨੇ ਫਾਇਰਿੰਗ ਕੀਤੀ ਹੈ। ਫਾਇਰਿੰਗ ਕਰਨ ਤੋਂ ਬਾਅਦ ਫਰਾਰ ਹੋਏ ਨੇ ਬਦਮਾਸ਼। 5 ਮਹੀਨੇ ਪਹਿਲਾਂ ਕੀਤੀ ਸੀ 50 ਲੱਖ ਦੀ ਫਿਰੌਤੀ ਦੀ ਮੰਗ। ਸੋ ਗੈਂਗਸਟਰਾਂ ਨੇ ਕੀਤੀ ਸੀ ਫਿਰੌਤੀ ਦੀ ਮੰਗ। ਸੀਸੀਟੀਵੀ ਤਸਵੀਰਾਂ ਵੀ ਕੈਦ ਹੋਈਆਂ ਨੇ ਕਿਸ ਪ੍ਰਕਾਰ ਗੁੰਡਾਗਰਦੀ ਕੀਤੀ ਗਈ ਹੈ। tarntaran ਦੇ ਵਿੱਚ ਡੇਅਰੀ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ, ਫਾਇਰਿੰਗ ਕੀਤੀ ਗਈ ਹੈ। ਸੋ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਦ ਤੋਂ ਬਦਤਰ ਹੋ ਪਈ ਹੈ, ਜਿੱਥੇ ਕਿ ਬਾਈਕ ਸਵਾਰਾਂ ਦੇ ਵੱਲੋਂ ਆ ਕੇ ਫਾਇਰਿੰਗ ਕੀਤੀ ਗਈ ਹੈ। ਫਾਇਰਿੰਗ ਕਰਨ ਤੋਂ ਬਾਅਦ ਬਦਮਾਸ਼ ਫਰਾਰ ਹੋ ਗਏ ਨੇ। ਸੋ 5 ਮਹੀਨੇ ਪਹਿਲਾਂ 50 ਲੱਖ ਰੁਪਏ ਫਿਰੌਤੀ ਦੀ ਮੰਗ ਵੀ ਕੀਤੀ ਗਈ ਸੀ। ਸੋ ਗੈਂਗਸਟਰਾਂ ਨੇ ਕੀਤੀ ਸੀ ਫਿਰੌਤੀ ਦੀ ਮੰਗ, ਜਿਸ ਤੋਂ ਬਾਅਦ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਸਾਰੀ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ।
ਬਸ ਗੋਲੀਆਂ ਚਲਾ ਕੇ ਗਏ ਇੱਥੋਂ।
ਕਿਉਂ, ਕੀ ਵਜ੍ਹਾ, ਰੰਜਿਸ਼ ਕੀ ਹੈ ਕੋਈ?
ਫਿਰੌਤੀ ਦੀ ਗੱਲ ਆਉਂਦੀ ਹੈ ਨਾ, 5-6 ਮਹੀਨੇ ਤੋਂ ਤੰਗ ਕਰਦੇ ਸਨ।
ਅੱਛਾ, ਕੀ ਮੰਗ ਕੀਤੀ ਗਈ ਫਿਰੌਤੀ ਦੀ?
50 ਲੱਖ ਰੁਪਏ ਮੰਗੀ।
ਅੱਛਾ, ਤਾਂ ਫਿਰ?
ਬਸ ਉਹਦੇ ਕਰਕੇ ਹੀ ਚਲਾ ਗਏ।
ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ ਕਿ ਜਿਵੇਂ ਬੰਦੇ ਫੜਨੇ ਚਾਹੀਦੇ ਆ ਸਰਕਾਰ ਨੂੰ, ਮੁਲਾਜ਼ਮ ਬੰਦੇ ਫੜ ਕੇ ਤੇ।
ਇਨਸਾਫ ਹੋਣਾ ਚਾਹੀਦਾ ਸਾਨੂੰ, ਉਹਨਾਂ ਫੜਨੇ ਚਾਹੀਦੇ। ਹਾਂ।
ਹਾਂਜੀ, ਉਹ ਡੇਅਰੀ ਦਾ ਕੀ ਨਾਮ ਆ?
ਗਣੇਸ਼ ਡੇਅਰੀ।
ਹਾਂ, ਕੀ ਕਰਨਾ ਵਾਪਰੀ?
ਹਾਂਜੀ।
ਕੀ ਗੱਲਬਾਤ ਇੱਥੇ ਹੋਈ ਆ?
ਗੱਲਬਾਤ ਕੀ ਹੋਣੀ ਆ, ਉਹ ਬੰਦੇ ਤਿੰਨ ਆਏ, ਗੋਲੀਆਂ ਚਲਾ ਕੇ ਬਾਹਰ।
ਅੱਛਾ, ਕਿਉਂ ਗੋਲੀਆਂ ਚਲਾਈਆਂ, ਕੀ ਵਜ੍ਹਾ ਬਣੀ?
ਗੋਲੀਆਂ ਫਿਰੌਤੀ ਮੰਗਦੇ ਪਏ ਸੀ, ਮੁੜ ਕੇ ਹੁਣ ਬੰਦੇ 5 ਮਹੀਨੇ ਹੋ ਗਏ, ਉਸ ਤੋਂ ਬਾਅਦ ਹੁਣ ਮੰਨ ਲਓ ਨਾ ਆ ਕੇ ਤੇ ਗੋਲੀਆਂ ਚਲਾ ਗਏ।
ਕਿੰਨੀ ਫਿਰੌਤੀ ਮੰਗੀ ਗਈ ਸੀ?
50 ਲੱਖ ਰੁਪਏ।
ਅੱਛਾ, ਤਾਂ ਤੁਸੀਂ ਮਤਲਬ ਕਿ ਇਹਨਾਂ ਨੂੰ ਕਿਹਾ ਹੋਇਆ ਕਿ ਅਸੀਂ ਫਿਰੌਤੀ ਨਹੀਂ ਦੇਣੀ?
ਹਾਂਜੀ।
ਇਸ ਵਜੋਂ?
ਇਹ ਵਜ੍ਹਾ ਹੀ ਹੋਈਆਂ ਫਿਰ ਇਹੋ ਵਜ੍ਹਾ ਹੀ ਹੋਈ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਕਹਿੰਦੇ ਐਸਐਸਪੀ ਸਾਹਿਬ ਨੂੰ ਕਿਹਾ ਵਾ, ਸਾਰਿਆਂ ਨੂੰ ਕਿਹਾ, ਮੰਨ ਲਓ ਵੀ ਇੱਥੇ ਦੇ ਬੰਦੇ ਫੜੇ ਜਾਣੇ ਚਾਹੀਦੇ।
ਨਾਮ ਤੇ ਅਹੁਦਾ?
ਮੇਰਾ ਨਾਮ ਦਿਨੇਸ਼ ਜੋਸ਼ੀ ਹੈ ਜੀ, ਭਾਰਤੀ ਜਨਤਾ ਪਾਰਟੀ ਦਾ ਯੂਥ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਸਰ, ਤੁਸੀਂ ਹੁਣ ਗਣੇਸ਼ ਡੇਅਰੀ ਦੇ ਪਹੁੰਚੇ ਹੋ, ਕੀ ਵੇਖਦੇ ਜੀ?
ਤੁਸੀਂ ਵਿਜੇ ਜੀ, ਤੁਸੀਂ ਆਪ ਦੇਖੋ ਕਿ ਪੰਜਾਬ ਦਾ ਤਾਂ ਸਾਡੇ ਬੇੜਾ ਹੀ ਗਰਕ ਹੋ ਗਿਆ ਜੀ। Law and order ਕਿੱਥੇ ਹੈ? ਜਿਹੜਾ ਆਉਂਦਾ ਸ਼ਰੇਆਮ ਗੋਲੀਆਂ ਚਲਾ ਜਾਂਦਾ। ਇਹ ਤੇ ਆਪਣੀ ਕਿਰਤ ਕਮਾਈ ਕਰਨ ਡਏ ਆ ਜੀ, ਕਿੱਥੋਂ ਦੇਣ 50-50 ਲੱਖ ਰੁਪਈਆ? ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਮੈਂ ਤਾਂ ਪਹਿਲਾਂ ਤੇ ਬੌਕਰ ਵਾਲੀ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਕੁਛ ਤੇ ਧਿਆਨ ਦਿਓ ਲੋਕਾਂ ਦਾ, ਕੁਛ ਤੇ ਧਿਆਨ ਰੱਖੋ। ਕੀ ਕਰਨ ਡਏ ਜੇ ਤੁਸੀਂ? ਕੀ ਕਰਨ ਡਈ ਹੈ ਤੁਹਾਡੀ ਪੁਲਿਸ? ਕੀ ਕਰਨ ਡਿਆ ਪ੍ਰਸ਼ਾਸਨ? ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਆ, ਸ਼ਰੀਫ ਇਨਸਾਨ, ਸ਼ਰੀਫ ਪਰਿਵਾਰ, ਇਹਨਾਂ ਨੂੰ ਇਨਸਾਫ ਕਰਾਓ ਔਰ ਜਿਹੜੇ ਬੰਦੇ ਇੱਥੇ ਗੋਲੀਆਂ ਚਲਾ ਕੇ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇੱਕ ਗਣੇਸ਼ ਡੇਅਰੀ ਦੇ ਉੱਪਰ ਹੁਣੇ ਇੱਕ ਵਾਰਦਾਤ ਹੋਈ, ਇਹ ਸਰ ਸਾਰਾ ਕੀ ਮਾਮਲਾ ਹੈਗਾ ਵਾ?
ਇਹ ਜੀ ਤਿੰਨ ਨੌਜਵਾਨ ਫਾਟਕਾਂ ਵਾਲੀ ਸਾਈਡ ਤੋਂ ਗਏ ਨੇ, ਜਿਨ੍ਹਾਂ ਨੇ ਮੂੰਹ ਬੰਨ੍ਹੇ ਹੋਏ ਸੀ, ਮੋਟਰਸਾਈਕਲ ਤੇ ਸੀਗੇ। ਉਹ ਗਣੇਸ਼ ਡੇਅਰੀ ਦੇ ਅੱਗੇ ਜਾ ਕੇ ਜਿੱਥੇ ਕਾਊਂਟਰ ਆ ਉਹਦੇ ਸਾਹਮਣੇ ਜਿਹੜਾ ਮਗਰਲਾ ਲਾਸਟ ਬੰਦਾ ਬੈਠਾ ਸੀ, ਉਹਨੇ ਤਿੰਨ ਫਾਇਰ ਕੀਤੇ ਆ। ਫਾਇਰ ਕਰਕੇ ਉਹ ਪਰੇ ਗੋਂਦਲ ਨੂੰ ਉਧਰ ਨੂੰ ਨਿਕਲ ਗਏ।
ਸਰ, ਇਹ ਫਾਇਰ ਕਿਉਂ ਕੀਤੇ ਗਏ, ਕੀ ਮਾਮਲਾ ਸਾਰਾ ਹੈ?
ਇਹ ਇਹਨਾਂ ਤੋਂ ਪਹਿਲਾਂ ਅੱਜ ਤੋਂ ਕੋਈ 5-6 ਮਹੀਨੇ ਪਹਿਲਾਂ ਕੋਈ ਇਹਨਾਂ ਕੋਲ ਫਿਰੌਤੀ ਮੰਗਦੇ ਸੀ, ਜੈਸ ਨਾਂ ਦਾ ਬੰਦਾ। ਹਾਂ, ਹੋ ਸਕਦਾ ਉਹਦੇ ਚੱਕਰ ਦੇ ਵਿੱਚ ਫਿਰ ਕੀਤਾ ਗਿਆ ਹੈ।
ਤੇ ਸਰ, ਉਹ ਜਿਹੜੇ ਉਹ ਜਾ ਕੇ ਗਏ ਨੇ, ਕੋਈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਝ ਦੇਖਿਆ?
ਹਾਂ, ਸੀਸੀਟੀਵੀ ਕੈਮਰਾ 'ਚ ਉਹ ਬਿਲਕੁਲ ਕਲੀਅਰ ਆ ਰਿਹਾ। ਉਹ ਤਿੰਨ ਜਣੇ ਮੋਟਰਸਾਈਕਲ ਤੇ ਆਏ, ਮੂੰਹ ਬੰਨੇ ਆ, ਉਹ ਫਾਇਰ ਕਰਦੇ ਵਿੱਚ ਦਿਖਾਈ ਦੇ ਰਹੇ।
ਸਰ, ਕਿੰਨੀ ਕੁ ਜਲਦੀ ਉਹਨਾਂ ਨੂੰ ਜਿਹੜਾ ਰੋਡ ਅਪ ਕੀਤਾ ਜਾਏਗਾ?
ਬਸ ਪਰਚਾ ਦਰਜ ਕਰ ਰਹੇ ਆ ਜੀ ਤੇ ਇਨਵੈਸਟੀਗੇਸ਼ਨ ਜਾਰੀ ਆ। ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋਇਆ ਫੜ ਕੇ ਇਹਨਾਂ ਨੂੰ ਅੰਦਰ ਦੇਵਾਂਗੇ ਆਪਾਂ।
ਤੁਸੀਂ ਦੇਖ ਰਹੇ India News. Tarn Taran Goindwal bypass ਤੇ ਗਣੇਸ਼ ਡੇਅਰੀ ਹੈ, ਜਿੱਥੇ ਕਿ ਅਣਪਛਾਤੇ ਜਿਹੜੇ ਨੌਜਵਾਨ ਕਹਿੰਦੇ ਕਿ ਮੋਟਰਸਾਈਕਲ ਤੇ ਆਏ ਨੇ ਤਾਂ ਉਹਨਾਂ ਵੱਲੋਂ ਇੱਥੇ ਅੰਧਾਧੁੰਦ ਗੋਲੀਆਂ ਚਲਾਈਆਂ ਗਈਆਂ। ਗੋਲੀਆਂ ਚੱਲੀਆਂ ਤਾਂ ਪੂਰਾ ਦਹਿਸ਼ਤ ਦਾ ਮਾਹੌਲ ਹੈ ਔਰ ਵੇਖਣ ਨੂੰ ਮਿਲਦਾ ਹੈ ਕਿ tarntaran ਦੇ ਵਿੱਚ ਆਏ ਦਿਨ ਹੀ ਇਹੋ ਜਿਹੀਆਂ ਘਟਨਾ ਜਿਹੜੀਆਂ ਵਾ ਉਹ ਲਗਾਤਾਰ ਹੀ ਨਜ਼ਰ ਆ ਰਹੀਆਂ ਨੇ। ਸੋ ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਜੋ ਕਿ ਦੁਕਾਨ ਦੇ ਅੰਦਰ ਜੋ ਵੱਡਾ ਸ਼ੀਸ਼ਾ ਲੱਗਾ ਹੋਇਆ ਹੈ, ਜੋ ਕਿ ਏਸੀ ਕਰਕੇ ਜਾਂ ਸੇਫਟੀ ਵਾਸਤੇ ਲਗਾਇਆ ਹੈ, ਪਰ ਇਹ ਸਾਫ਼ ਦੇਖ ਸਕਦੇ ਤਸਵੀਰਾਂ ਵਿੱਚ ਕਿ ਕਿਸ ਕਦਰ ਟੁੱਟਾ ਹੈ। ਅਗਰ ਇੱਥੇ ਕਾਫੀ ਲੋਕ ਆਉਂਦੇ ਨੇ, ਦੁੱਧ ਖਰੀਦਦੇ ਨੇ ਬੱਚਿਆਂ ਵਾਸਤੇ, ਪਰਿਵਾਰ ਵਾਸਤੇ, ਪਰ ਇਹੋ ਜਿਹੀ ਘਟਨਾ ਜਿਹੜੀ ਹੋਣੀ ਬੜੀ ਹੀ ਮੰਦਭਾਗੀ ਹੈ। ਅਗਰ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਪਰ ਪੁਲਿਸ ਜਿਹੜੀ ਆ ਮੌਕੇ ਤੇ ਆਈ ਸੀ ਔਰ ਜਾਇਜ਼ਾ ਕੀਤਾ ਔਰ ਇੱਥੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਲੱਗੇ ਹੋਏ ਨੇ, ਪਰ ਵੇਖਣਾ ਇਹ ਕਿ ਪੁਲਿਸ ਕਿੰਨੀ ਜਲਦੀ ਜਿਹੜੇ ਲੋਕ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਉਹਨਾਂ ਨੂੰ ਕਦੋਂ ਤੱਕ ਫੜ ਪਾਉਂਦੀ ਹੈ। ਅਗਰ ਨਹੀਂ ਤਾਂ ਇਹ ਵਾਰਦਾਤ ਫਿਰ ਉਹ ਦੁਬਾਰਾ ਕਰ ਸਕਦੇ ਨੇ। ਔਰ ਅਕਸਰ ਹੀ ਵੇਖਣ ਨੂੰ ਮਿਲਦਾ ਹੈ ਕਿ ਫਿਰੌਤੀਆਂ ਦੀ ਡਿਮਾਂਡ ਬਹੁਤ ਨਿਕਲਦੀ ਪਈ ਹੈ। ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, 50 ਲੱਖ ਤੋਂ ਸ਼ੁਰੂ ਹੁੰਦੇ ਨੇ ਤਾਂ 20 ਲੱਖ ਤੱਕ ਗੱਲ ਪਹੁੰਚਦੀ ਹੈ। ਫਿਰੌਤੀ ਦਿਓਗੇ ਤਾਂ ਤੁਸੀਂ ਸੇਵ ਰਹੋਗੇ, ਨਹੀਂ ਦਿੰਦੇ ਤਾਂ ਫਿਰ ਗੋਲੀਆਂ ਚਲਾ ਦਿੰਦੇ ਨੇ। ਚੋਹਲਾ ਸਾਹਿਬ ਦੇ ਵਿੱਚ ਥੋੜ੍ਹਾ ਹੀ ਚਿਰ ਹੋਇਆ ਹਜੇ ਕਿ ਦੁਕਾਨਦਾਰ ਜਿਹੜੇ ਸੀ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਤਾਂ ਉਹਦੀ ਸੀਸੀਟੀਵੀ ਵੀ ਸਾਹਮਣੇ ਆਈ। ਸੋ ਅੱਜ ਇਹ ਗਣੇਸ਼ ਡੇਅਰੀ ਹੈ tarntaran, ਜਿੱਥੇ ਕਿ ਇਹ ਪੁਲਿਸ ਦੇਖ ਸਕਦੇ ਤੁਸੀਂ ਕਿ ਆਈ ਹੋਈ ਹੈ ਔਰ ਇੱਥੋਂ ਦਾ ਸਾਰਾ ਜਾਇਜ਼ਾ ਜਿਹੜਾ ਵਾ ਉਹ ਲਿਆ ਜਾ ਰਿਹਾ ਹੈ। ਸੀਸੀਟੀਵੀ ਕੈਮਰੇ ਜਿਹੜੇ ਆ ਉਹ ਹੁਣ ਖੰਗਾਲੇ ਜਾ ਰਹੇ ਨੇ ਔਰ ਵੇਖਣਾ ਹੈ ਕਿ ਕਿੰਨੀ ਜਲਦੀ ਇਹਨਾਂ ਨੂੰ ਫੜਿਆ ਜਾ ਪਾਉਂਦਾ ਹੈ। Cameraman person Vijay Kumar, India News, Tarn Taran.